ਇਹ ਕਹਾਣਾ ਹਰ ਬੱਚਾ ਜਾਣਦਾ ਤੁਸੀਂ ਵੀ ਜਾਣਦੇ ਹੋ ਹਨ ਕਿ ਤੁਹਾਨੂੰ ਜਿਹੜੀ ਸੁੰਦਰ ਦਿੱਤੀ ਹੈ ਤੁਸੀਂ ਉਹਦਾ ਫਾਇਦਾ ਚੱਕੋ ਆਏ ਵੀ ਨਾ ਕਰੋ ਵੀ ਜੇ ਤੁਹਾਨੂੰ ਕਿਸੇ ਕਾਰਨ ਕਰਕੇ ਹਟਾਇਆ ਗਿਆ ਤਾਂ ਤੁਸੀਂ ਇਹ ਕੁਝ ਕਰਦੇ ਹੋ ਵੀ ਤੁਹਾਡੇ ਨਾਲ ਕਿੰਨੇ ਬੱਚਿਆਂ ਦਾ ਨੁਕਸਾਨ ਹੁੰਦਾ ਕੀ ਹੋਇਆ ਕੀ ਹੋਣਾ ਉਹਨਾਂ ਨੇ ਜੇ ਇੱਕ ਬੱਚਾ ਸੀ ਜੀ ਉਹਨਾਂ ਨੇ ਮਿਸਬੀਹਵ ਕਰਦੇ ਸੀ ਉਹ ਬੱਚਾ ਸਕੂਲ ਦੇ ਵਿੱਚ ਸਾਰੇ ਉਹਨਾਂ ਨੂੰ ਇਕੱਲਾ ਬੈਠ ਤੋਂ ਹਟਾਇਆ ਕਿਉਂਕਿ ਫਿਰ ਉਹ ਬਾਕੀ ਬੱਚਿਆਂ ਨੂੰ ਵੀ ਖਰਾਬ ਕਰਦੇ ਆ ਇਹਦੇ ਵਿੱਚ ਸਾਰੇ ਨੇ ਵਧੀਆ ਹੀ ਕੀਤਾ ਤੇ ਹੁਣ ਉਹ ਸਾਡਾ ਕੋਈ ਗਲਤੀ ਨਹੀਂ ਸਾਡੀ ਭੈਣ ਆ ਰਹੀ ਹੈ ਇੱਕ ਸਟਾਪ ਤੇ ਬੱਚੇ ਨੂੰ ਲਾਇਆ ਤੇ ਦੂਜਾ ਬੱਚਾ ਜਦੋਂ ਆ ਕੇ ਸਾਨੂੰ ਕੋਈ ਪਤਾ ਨਹੀਂ ਉਹ ਕਹਿੰਦਾ ਵੀ ਬਾਹਰ ਬੁਲਾਓ ਦੀ ਜਿੰਨੂ ਤੇ ਉਹ ਕਹਿੰਦਾ ਵੀ ਮੈਂ ਦੰਦ ਤੋੜੂਗਾ ਜੀ ਜਿੰਨੂ ਕਹਿੰਦਾ ਮੈਂ ਤੇਰੇ ਦੰਦ ਤੋੜੂ ਤੂੰ ਮੈਨੂੰ ਵੈਨ ਤੋਂ ਹਟਾਇਆ ਵੀ ਕੋਈ ਬੱਚੇ ਨੇ ਤਾਂ ਨਹੀਂ ਹਟਾਇਆ ਨਾ ਤੇ ਫਿਰ ਉਹਨਾਂ ਨੇ ਆ ਕੇ ਸਾਰੇ ਸ਼ੀਸ਼ੇ ਛੂਜੇ ਪਰ ਨੇਤੇ ਜੋ ਵੀ ਹੋਇਆ ਉਹਨਾਂ ਗਲਤ ਹੋਇਆ ਕਿਹੜੀ ਕਲਾਸ ਦਾ ਸਟੂਡੈਂਟ ਕੀ ਨਾਮ ਆਉਂਦਾ ਸਰ ਮੈਨੂੰ ਇਹਨਾਂ ਨਹੀਂ ਪਤਾ ਬਸ ਇਹਨਾਂ ਪਤਾ ਵੀ ਵੈਨ 'ਚ ਸਾਡੇ ਨਾਲ ਹਾਂਜੀ ਬੱਚਾ ਕਿਹਦਾ ਹੈ ਸਟੂਡੈਂਟ ਜੀ ਨੇ ਤੇ ਤੁਹਾਡੀ ਗੱਲ ਤੋਂ ਕੋਣ ਆਇਆ ਜੀ ਉਹ ਸਾਡੇ ਆਪ ਦੇ ਸਕੂਲ ਦਾ ਹੀ ਸਟੂਡੈਂਟ ਹੈ ਹਾਂਜੀ ਤੇ ਕੋਈ ਮੁਕਮਲ ਮੱਤੇ ਕਾ

ਸੱਚ ਸਾਡੇ ਪਤਾ ਨਹੀਂ ਕਾਰਨਾ ਦਾ ਕੀ ਕੀ ਕੁਝ ਪਤਾ ਲੱਗੇ ਕੁਝ ਨਹੀਂ ਕਾਰਨਾ ਜਿੱਥੋਂ ਤੱਕ ਇਹ ਪਤਾ ਲੱਗਿਆ ਕਿ ਸੱਚੀ ਨੂੰ ਜਿਹੜੀ ਹੈ ਕਿ ਸਾਡੇ ਸਕੂਲ ਦੀ ਸਿੱਧੀ ਇਸ਼ੂ ਹੈ ਐਮਾਨੇ ਵਾਹਸਤੇ ਦੇ ਵਿੱਚ ਕਿ ਗੁਰਦੁਆਰਾ ਸਾਹਿਬ ਕੋਲੇ ਵਾਸਤੇ ਜਿਹੜੇ ਚਾਲਕ ਹੈ ਤੇ ਸਹਿ ਚਾਲਕ ਸਾਡੀ ਵੀਡੀਓ ਜੰਮਾ ਉਹਨਾਂ ਨਾਲ ਗੱਲ ਗਲੋਸ ਕੀਤੀ ਸੀ ਛੇ ਪੰਨਸਾ ਨਹੀਂ ਪਰ ਇਹ ਨਹੀਂ ਕੋਈ ਖਬਰ ਆਈ ਕਿ ਤਾਂ ਅਕਰ ਕਿੱਥੇ ਜਾ ਰਿਹਾ ਵਸ ਤੋਂ ਇੱਕ ਸਟੂਡੈਂਟ ਹਟਾਇਆ ਗਿਆ ਉਸ ਦੀ ਗੁਰਦੁਆਸ ਦੇ ਵਿੱਚੋਂ ਦੇਖੋ ਪਤਾ ਚੱਲਦਾ ਕਿ ਜੇ ਕਿਸੇ ਦੀ ਸਮੱਸਿਆ ਹੁੰਦੀ ਹੈ ਤਾਂ ਅਸੀਂ ਉਸ ਬੱਚੇ ਨੂੰ ਪਿੱਛੇ ਜੇ 15 ਤੱਕ ਮਤਲਬ ਉਹਦੀ ਅਸੀਂ ਹਟਾਤਾ ਸੀ ਤੇ ਪੈਸੇ ਵਾਪਸ ਕਰਦੇ ਸੀ ਕਿਉਂਕਿ ਕਈ ਸ਼ਿਕਾਇਤਾਂ ਆਈਆਂ ਸੀ ਬੱਸ ਅਟੈਂਡੈਂਟ ਵੱਲੋਂ ਵੀ ਇਹ ਮੈਨੂੰ ਵਰਬਲ ਮੈਂ 1-2 ਵਾਰ ਚੈਕਿੰਗ ਵੇਲੇ ਵੀ ਇਹ ਪਾਇਆ ਕਿ ਉਹ ਬੱਚਾ ਕੈਨ ਤੋਂ ਬਾਹਰ ਸੀਗਾ ਕਿ ਜਦੋਂ ਸੇਫ ਸਕੂਲ ਵਾਹਨ ਪਾਲਿਸੀ ਦੇ ਵਿੱਚ ਸਰਕਾਰੀ ਬੱਸਾਂ ਦੀ ਜਿਹੜੀ ਸਹੂਲਤ ਮਿਲੀ ਹੈ ਜੇ ਕਿਤੇ ਸਾਡੀ ਕਿਤੇ ਮਤਲਬ ਇਹੀ ਹੁੰਦੀ ਹੈ ਸਾਨੂੰ ਕਿ ਕਿਤੇ ਬੱਚੇ ਦਾ ਕੋਈ ਹਾਦਸਾ ਹੋ ਗਿਆ ਤਾਂ ਉਹ ਸਾਰੇ ਹੀ ਸਵਾਲੀਏ ਚੰਨ ਤੇ ਆ ਜਾਂਦੇ ਤਾਂ ਕਰਕੇ ਅਸੀਂ ਇਹੀ ਸਭ ناسب ਸਮਝਿਆ ਕਿ ਉਹ ਆਰ ਦੇ ਓਨ ਅਰੇਂਜਮੈਂਟ ਤੇ ਆ ਜੀ ਉਹਨੂੰ ਕਹਤਾ ਸੀਗਾ ਉਹ ਨਾ ਤਾਂ ਮੇਰੇ ਕੋਲੇ ਕੋਈ ਪੇਰੈਂਟਸ ਆਇਆ ਉਹਦੇ ਪੈਸੇ ਵੀ ਅਸੀਂ ਪੂਰੇ ਮਹੀਨੇ ਦੇ ਵਿੱਚ ਨਾ ਵਾਪਸ ਕਰ ਦਿੱਤੀ ਸੀ ਅੱਛਾ ਕੈਸ਼ ਪੇਮੈਂਟ ਮੈਂ ਆਪਾਂ ਵਾਪਸ ਕੀਤੀ ਹੈ ਠੀਕ ਹੈ ਨਾ ਹੀ ਪੇਰੈਂਟਸ ਵੱਲੋਂ ਆ ਕੇ ਮੈਨੂੰ ਕੋਈ ਮੇਰੇ ਨਾਲ ਕੋਈ ਵਾਰਤਾਲਾਪ ਕੀਤਾ ਗਿਆ ਪਿਛਲੇ 8-10 ਦਿਨਾਂ ਤੋਂ ਕਿ ਸਾਡੀ ਬੱਚੀ ਨੂੰ ਕਿਉਂ ਹਟਾਇਆ ਕਿਉਂਕਿ ਉਹਨਾਂ ਨੂੰ ਪਹਿਲਾਂ ਵੀ ਅਸੀਂ ਇੱਕ ਦੋ ਵਾਰ ਪੇਰੈਂਟਸ ਨੂੰ ਬੋਲਿੰਗ ਕੀਤੀ ਸੀ ਕਿ ਜੇ ਬੱਚੀ ਨਹੀਂ ਸੁਧਰਦੀ ਠੀਕ ਹੈ ਫਿਰ ਅਸੀਂ ਇਹਨਾਂ ਨੂੰ ਬੱਸ ਤੁਸੀਂ ਹੁਣ ਦਰਖਾਸਤ ਦਿੱਤੀ ਹੈ ਸਰ ਹਾਂਜੀ ਹੈ ਕਾਰਵਾਈ ਦੀ ਮੰਗ ਕਰਦੇ ਹਾਂ ਹਾਂਜੀ بس ਜਿਹੜੇ ਵੀ ਜਿਹਦੀ ਵੀ ਗਲਤੀ ਹੋਊਗੀ ਨਾ ਇਹ ਸਾਡੀ ਦੇਖੋ ਬਾਸਾ ਲੰਦੀ ਗਲਤੀ ਹੋਵੇ ਤਾਂ ਵੀ ਸਾਡੇ ਬੱਚੇ ਆ ਕਿ ਉਹਨਾਂ ਦੀ ਸੁਰੱਖਿਆ ਮਾਇਨੇ ਰੱਖਦੀ ਆ ਕਿ ਉਹਨਾਂ ਦੀ ਗਲਤੀ ਆ ਤਾਂ ਜੋ ਵੀ ਦੋਸ਼ੀ ਪਾਇਆ ਜਾਂਦਾ ਹੈ ਪ੍ਰਸ਼ਾਸਨ ਵੱਲੋਂ ਪ੍ਰਿੰਸੀਪਲੋਂ ਮੈਂ ਤੁਹਾਨੂੰ ਪ੍ਰਿੰਸੀਪਲ ਆਂਕੀ ਕੁਲਵਿੰਦਰ ਸਿੰਘ ਅੱਜੀ ਸਰ ਇੱਕ ਬੱਸ ਸ਼ੀਸ਼ੇ ਭੰਨਨ ਦਾ ਮਾਮਲਾ ਸਾਹਮਣੇ ਆ ਕੀ ਕੀ ਇਸਰੀ ਗੱਲੋਂ ਬੰਦਾ ਹਾਂ ਤੇ ਆਪਣੇ ਸ਼ਹੀਦ ਮੇਜਰ ਰਵਿੰਦਰ ਸਿੰਘ ਸੰਧੂ ਜਿਹੜਾ ਸਕੂਲ ਹੈ ਮਾਰ ਰੋਡ ਤੇ ਸਥਿਤ ਹੈ ਸੋ ਇਥੋਂ ਦੇ ਪ੍ਰਿੰਸੀਪਲ ਸਾਹਿਬ ਨੇ ਤਾਂ ਨਿਕੰਡੀ ਨੂੰ ਮੂਵ ਕੀਤੀ ਆ ਕਿ ਕੁਝ ਦਿਨ ਪਹਿਲਾਂ ਉਹਨਾਂ ਨੇ ਇੱਕ ਬੱਚੀ ਨੂੰ ਵੈਦ ਤੋਂ ਹਟਾਇਆ ਸੀਗਾ ਕਿਉਂਕਿ ਉਹ ਮਿਸ ਬਿਹੇਵ ਕਰਦੀ ਸੀ ਬਾਕੀ ਬੱਚਿਆਂ ਨਾਲ ਤਾਂ ਜਿਹੜੇ ਕਨਸਰਨ ਸਟਾਫ ਸੀਗਾ ਸੋ ਅੱਜ ਉਹਦੇ ਵੱਲੋਂ ਤੇ ਉਹਦੀ ਸਿਸਟਰ ਵੱਲੋਂ ਬੱਸ ਨੂੰ ਰੋਕ ਕੇ ਮਤਲਬ ਕਿ ਤਮਾਸ਼ਾ ਕੀਤਾ ਗਿਆ ਤੇ ਜਿਹੜਾ ਉਹਨਾਂ ਨੇ ਜਿਹੜਾ ਗੱਡੀ ਦਾ ਸਕੂਲ ਵੈਦ ਦਾ ਗਲਾਸ ਸੀਗਾ ਉਹਨੂੰ ਵੀ ਤੋੜਿਆ ਸੋ ਕੰਪਲੇਂਟ ਅਸੀਂ ਉਹਨਾਂ ਤੋਂ ਲੈ ਲਈ ਹੈ ਜੀ ਜੋ ਅਕੋਰਡਿੰਗ ਟੂ ਲਾਅ ਬਾਬ ਦੀ ਕਾਰਵਾਈ ਉਹਨਾਂ ਦੇ ਅਗੇਂਸਟ ਕੀਤੀ ਜਾਊਗੀ ਬੱਸ ਦੇ ਪਿੱਛੇ ਵੀ ਸੀਗਾ ਸਭਾ ਸ੍ਰੀ ਕੁਛ ਬੱਚੇ ਵੀ ਸਵਾਰ ਸੀਗੇ ਸਖੌਤ ਸਰ ਕੀ ਆਈ ਨਹੀਂ ਕਿਸੇ ਦੇ ਇੰਜਰੀ ਨਹੀਂ ਹੋਈ ਉਹਨਾਂ ਲੜਕੀ ਦੇ ਥੋੜੀ ਜਿਹੀ ਸਾਟ ਦਸਰੇ ਜਿਹਨਾਂ ਨੇ ਅਸ਼ੀਸ਼ਾ ਤੋੜਿਆ ਸੀਗਾ ਬਾਕੀ ਸਾਰੇ ਸੇਫ ਹਾਂ ਕਾਰਨ ਕੀ ਹੈ ਸਰ ਉਹ ਬੇਸਿਕਲੀ ਕਾਰਤੋ ਕੀ ਹੈ ਜਿਹੜਾ ਉਹਨਾਂ ਦੇ ਦਸਨ ਮੁਤਾਬਿਕ ਉਹਨੂੰ ਬਸ ਤੋਂ ਹਟਾਇਆ ਗਿਆ ਸੀਗਾ ਸੋ ਉਹਦੇ ਗੁੱਸੇ 'ਚ ਉਹਨੇ ਆ ਕੇ ਸਟੈਪ ਚੱਕਿਆ ਕੀ ਲੱਗਦਾ ਸਰ ਅੱਜਕਲ ਬੱਚਿਆਂ 'ਚ ਇੰਨੀ ਸ਼ਾਂਤਸ਼ੀਲਤਾ ਨਹੀਂ ਹੈ ਇੰਨੀ ਛੋਟੀ ਜੀ ਗੱਲ ਪਿੱਛੇ ਜੇ ਕਿਤੇ ਸਟੂਡੈਂਟ ਦੇ ਸ਼ੀਸ਼ਾ ਜਾਂ ਵਾਜਨ ਦਾ ਪ੍ਰਤੀਜਿ ਇਹ ਤਾਂ ਦੇਖੋ ਜੀ ਪੇਰੈਂਟਸ ਰਬ ਰਿੰਗ ਤੇ ਧਿਆਨ ਦੇਣਾ ਚਾਹੀਦਾ ਨਾ ਇਹ ਤਾਂ ਮਤਲਬ ਕੀ ਕਰ ਤੋਂ ਸ਼ੁਰੂ ਹੁੰਦਾ ਸੋ ਆਈ ਥਿੰਕ ਜੇ ਆਪਾਂ ਸਾਰੇ ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਦੇਵਾਂਗੇ ਤਾਂ ਸਾਰਾ ਕੁਝ ਉਹਨਾਂ ਦਾ ਐਂਗਰ ਇਸ਼ੂਸ ਸਾਰਾ ਕੰਟਰੋਲ ਚ ਰਹੂਗਾ ਤੇ ਉਹ ਮਤਲਬ ਕੀ ਬਚੂਗੇ ਇਨਸਾਨ ਬਣਨਗੇ ਸਭ ਤੋਂ ਵੱਧ ਨਾਲ ਕਿੰਨੇ ਜਾਣਿਆ ਕਿ ਹੋਰ ਹੋਰ ਵੀ ਸਿਗਨਲ ਇੱਕ ਉਹਦੀ ਸਿਸਟਰ ਦੀ ਸੀ ਜਿਹੜੀ ਉਹਨਾਂ ਨੇ ਸਾਨੂੰ ਵੀਡੀਓ ਦਿਖਾਈ ਬਾਕੀ ਜੋ ਕੋਈ ਹੋਰ ਬੰਦਾ ਹੋਊਗਾ ਉਹ ਅਸੀਂ ਵੈਰੀਫਾਈ ਕਰਕੇ ਜੋ ਬੰਦਾ ਹੋਊਗਾ ਉਹ ਕਰਾਂ ਕਿਸ ਤਰ੍ਹਾਂ ਦੀ ਕਾਰਵਾਈ ਕਰੂੰਗੀ ਇੱਕ ਵਾਰੀ ਇਹ ਜੀ ਕੰਪਲੇਂਟ ਆਈ ਹੈ ਜੀ ਅਸੀਂ ਸਾਰੇ ਫੈਕਟਸ ਚੈੱਕ ਕਰ ਲਈ ਉਸ ਤੋਂ ਬਾਅਦ ਤੁਹ ਦਾ ਸਰ ਸਾਡੇ ਅੰਦਰ ਪ੍ਰਿੰਸੀਪਲ ਸਰ ਮੈਨੂੰ ਫੋਨ ਆਇਆ ਸੀ ਉਹਨਾਂ ਨੇ ਕਿ ਇੱਥੇ ਪਹੁੰਚੋ ਮੈਂ ਇੱਥੇ ਆਇਆ ਬਸ ਬੱਚਾ ਕੋਲ ਖੜਾ ਹੀ ਮੈਂ ਹਸ ਤਾ ਕੋਈ ਕਾਰਨਾ ਦਾ ਕੁਝ ਨਹੀਂ ਪਤਾ ਤਾਂ ਨਹੀਂ ਪ੍ਰੋਪਰ ਕਾਰਨ ਨਹੀਂ ਪਤਾ ਇਹ ਪਤਾ ਜੀ ਕਿਸੇ ਛਿਪਣੇ ਗਿਆ ਕਿਸੇ ਦੁਆਰਾ ਤੇ ਮੈਂ ਬੱਚਾ ਲਈ ਇੱਥੇ ਪਹੁੰਚਾ ਹੋਇਆ ਬਈ ਕਿੱਥੇ ਭੰਨੇ ਕਿੱਥੇ ਗਿਆ ਇਹ ਸਰ ਟੀ ਪੁਆਇੰਟ ਤੇ ਕਹਿ ਰਿਹਾ ਜੀ ਉਹ ਮਾੜਾ ਟਾਉਣਾ ਨੇ ਗੁਰਦੁਆਰਾ ਸਾਹਿਬ ਕੋਲ ਪ੍ਰੋਪਰ ਸਾਨੂੰ ਇਹ ਇਨਫੋਰਮੇਸ਼ਨ ਦੇ ਕਿੰਨਾ ਵੱਲੋਂ ਭੰਨੇ ਗਿਆ ਇਹ ਨਹੀਂ ਸਰ ਨਹੀਂ ਪਤਾ ਮੈਂ ਫੋਨ ਆਇਆ ਨਾਲ ਦੇ ਨਾਲ ਇੱਥੇ ਪਹੁੰਚਾ ਕੋਈ ਬੱਚਾ ਨਹੀਂ ਆਇਆ ਮੈਂ ਬੱਚੇ ਦੇ ਪੇਰੈਂਟਸ ਨਾਲ ਗੱਲ ਸਾਤੇ ਜੇ ਮੰਨ ਲਓ ਕਿਸੇ ਬੱਚੇ ਦੇ ਕੋਈ ਲਾਗ ਜਨ ਸੀ ਹੈ ਪਰ ਨਹੀਂ ਸਰ ਤਾਂ ਹੀ ਐਸੀ ਦੇਖਣ ਆਇਆ ਜੀ ਇਹਦਾ ਦੇਖਣ ਆਇਆ ਵੀ ਬੱਚੇ ਚੋੜਦੇ ਨਹੀਂ ਲੱਗੀ ਪਰ ਕਿਸੇ ਬੱਚੇ ਦੇ ਕੋਈ ਚੋਟ ਨਹੀਂ ਆਈ ਜੀ ਦੇਖ ਲੈ ਸਕਦਾ ਕਿੰਨੇ ਬੱਚੇ ਸੀ ਇਸ ਸਰ ਬੱਚਾ ਪ੍ਰੋਪਰ 50 60 ਬੱਚੇ ਹੁੰਦੇ ਪ੍ਰੋਪਰ ਇਸ ਬਸ ਦੇ ਰੂਟ ਦੇ ਦੇਖਣਾ ਬਗੋ ਜਿੰਨਾ ਬਲਾਈ ਕਿਹੜੇ ਸਕੂਲ ਦੇ ਬੱਚੇ ਇਹ ਸਰ ਗਵਰਨਮੈਂਟ ਗਰਲ ਸਕੂਲ ਮਾਰਗ ਅੱਛਾ ਸਹੀ ਹੈ ਪਰਸੈਂਟੇਜ ਕਿੰਨੇ ਹੈ ਸਰ ਬਿਟਿੰਦਾ ਕੀ ਨਾਮ ਕੀ ਹੈ ਆਮਨਦੀਪ ਸਿੰਘ ਕੀ ਗੱਲ ਕੀ ਹੋਈ ਇਹ ਬੱਚੀ ਸਾਡੀਆਂ ਬੱਸਾਂ ਲਾਈਆਂ ਹੋਈਆਂ ਗਵਰਨਮੈਂਟ ਦੀ ਤਰਫੋਂ ਲਾਈਆਂ ਹੋਈਆਂ ਬੱਸਾਂ ਜੀ ਬੱਚਿਆਂ ਦੀ ਫੈਸਿਲਿਟੀ ਵਾਸਤੇ ਤਾਂ ਬੱਚੀ ਕੋਈ ਜਿਹਨੇ ਡਿਸਪਲਿਨ ਕਰੀਟ ਕੀਤਾਗਾ ਉਹ ਕਿਸੇ ਕਾਰਨ ਕਰਕੇ ਬਦਤਮੀਜ਼ੀ ਕਰਦੀ ਜੀ ਬੱਸ ਚ ਤਾਂ ਪ੍ਰੋਬਲਮ ਕਰੀਟ ਕਰਦੀ ਉਹਦੇ ਵਾਸਤੇ ਬੱਚਿਆਂ ਨੇ ਕੰਪਲੀਟ ਕੀਤੀਆਂ ਉਹ ਬੱਚੀ ਨੂੰ ਕਹਿ ਦਿੱਤਾਗਾ ਵੀ ਤੂੰ ਆਪਣੇ ਫਾਈਵਰ ਦੀ ਤਰਫੋਂ ਆਜ ਬੱਚਿਆਂ ਦੇ ਜੋ ਆਏ ਤਾਂ ਪਤਾ ਲੱਗਿਆ ਕਿ ਉਹਨੇ ਬਸ ਉਸ ਢੇਰ ਲਈ ਮੁੰਡੇ ਮਾਡੇ ਬੁਲਾ ਰਹੇ ਤੇ ਬੱਚਿਆਂ ਦਾਸ ਬਸ ਦੀਆਂ ਕਿ ਸੀਸ਼ੇ ਬਰੇਪਾਂ ਤੋੜ ਦਿੱਤੀ ਪਤਨੀ ਜੀ ਦੀ ਵਾਸਤੇ ਉਹਨਾਂ ਨੇ ਦੇਖਿਆ ਕਿਆਂ ਬੱਚਿਆਂ ਜਿਹੜੇ ਕੋਈ ਛੱਟਪੇੜ ਵਾਦੀ ਉਹਨਾਂ ਦੇ ਬੱਚੇ ਆ ਸ਼ੀਸ਼ੇ ਭੰਨੇ ਆ ਅਖਰਵਾਜ ਦਾ ਕਿਉਂ ਕੋਈ ਸਾਡਾ ਕੌਣ ਚ ਕੋਈ ਵਾਰਾ ਕਿੰਨਾ ਕੀ ਕੁਝ ਮਾਰਾ ਕੀ ਕੁਝ ਐਸੀ ਸ਼ੈ ਤੇ ਇਹ ਤਾਂ ਬੱਚਿਆਂ ਨੂੰ ਪਤਾ ਕਿਤੇ ਗਾਲਾ ਗੋਲਾ ਕੱਢੀਆਂ ਕੜੇ ਗੂੜੇ ਮਾਰ ਕੇ ਡਲੇ ਮਾਰ ਕੇ ਸ਼ੀਸ਼ੇ ਭੰਨੇ ਆ ਬੱਚਿਆਂ ਦਾ ਕੋਈ ਕਾਰਨ ਆ ਦਾ ਪਤਾ ਲੱਗੇ ਕਾਰਨ ਇਹ ਵੀ ਬਾਤ ਕਿਉਂ ਲਾਇਆ ਗਿਆ ਅੱਛਾ ਮਿਲਣਾ ਹੀ ਕਾਰਨ ਹੋਣਾ ਜੀ ਇਹ ਬੱਚੇ ਜਿਹੜੇ ਜਿੰਨਾ ਵੱਲੋਂ ਬਾਤ ਉਹ ਕੋਈ ਚੰਗਾ ਵੀ ਤਕਨੀਕ ਨਹੀਂ ਹੋਣੀ ਤੇ ਗੱਲ ਹੀ ਨਹੀਂ ਹੋ ਜਾਉਂਦੀ ਪ੍ਰਿੰਸੀਪਲ ਜੀ ਪਾਸ ਆ ਖਾਣੇ ਆਇਆ ਕੀ ਕੰਦੇ ਕੀ ਉਹ ਬੱਚਿਆਂ ਤੋਂ ਸਟੇਟਮੈਂਟ ਲੈ ਰਹੇ ਨੇ ਵੈਸੇ ਜੀ ਸਾਹਿਬ ਤੇ ਬਾਕੀ ਪ੍ਰਿੰਸੀਪਲ ਸਾਹਿਬ ਅੰਦਰ ਨੂੰ ਕਾਰਵਾਈ ਦੀ ਕੰਮ ਕਰਦੇ ਹਾਂ ਬਿਲਕੁਲ ਕਰਦੇ ਜੀ ਨਿੱਕੇ ਨਿੱਕੇ ਬੱਚੇ ਆ ਜੀ ਉਹਨਾਂ ਦਾ ਕੌਣ ਵਾਲੀ ਵਾਰ ਦਾ ਪੇਰੇਣ ਤਾਂ ਸਾਡੀ ਜ਼ਿੰਮੇਵਾਰੀ ਤੇ ਛੱਡਦੇ ਜੀ ਸਾਡੇ ਆਪਣੇ ਬੱਚੇ ਆ ਸਾਰੇ ਹੁਣ ਇੰਨੇ ਬੱਚੇ ਆ 50 60 ਕੋਈ ਪ੍ਰੋਬਲਮ ਨਹੀਂ ਸਕੂਲ ਜਾ ਕੇ ਡਿਸਕਸ ਕਰਦੇ ਸਰ ਕੋਈ ਸੱਟ ਨਹੀਂ ਇਹਨਾਂ ਬੱਚਿਆਂ ਦਾ ਠੀਕ ਆ ਇਹ ਨਾਮ ਕੀ ਹੈ ਤੁਹਾਡਾ ਨਾਮ ਬਤੁਨ ਜੀ ਆ ਪੀਆਰ ਦਾ ਰਹਿਣਾ ਮੈਂ ਕੈਂਡੀ ਆ ਸਕੂਲ ਵਿੱਚੋਂ ਬਸਾਂ ਹੀ ਆ ਰਹੀ। ਤੇ ਰਸਤੇ 'ਚ ਮਨ ਤਾਂ ਫੋਨ ਗਿਆ ਕੁੜੀ ਦਾ। ਮੈਂ ਆਇਆ ਕਰਕੇ ਜਿਹੜੀ ਵੀ ਆ ਗੱਲ ਹੋ ਗਈ। ਤੇ ਫਿਰ ਉਹਨੇ ਕਿਸੇ ਨੇ ਪਤਰਾ ਕਰਿਆਗਾ। ਕੁੜੀ ਦੇ ਫੇਰੈਂਟਸ ਨੇ ਨਾਲ ਮਿਲ ਕੇ ਕੁੜੀ ਦੇ। ਤੇ ਉਸ ਬਹੁਤ ਅਸੀਂ ਆਏ ਇੱਥੇ ਸਾਨੂੰ ਬਹੁਤ ਦੱਸਿਆ ਵੀ ਠਾਣਾ ਤੇ ਉੱਲਝੇ। ਵੀ ਅਸੀਂ ਆ ਗਿਆ ਮਾ ਚਲੋ ਆ ਜਾਂਦੇ ਇੱਥੇ। ਅੱਜ ਕੀ ਲੱਗਦਾ ਕੀ ਹੈ ਸਟੂਡੈਂਟ ਨੂੰ ਹਟਾਇਆ ਗਿਆ ਹੈ। ਇੰਨੀ ਗੱਲ ਪਿੱਛੇ ਉਹਨੇ ਸ਼ੀਸ਼ੇ ਭੰਨ ਤੇ ਬਸਦੇ। ਕਿ ਕਿਸੇ ਬੱਚੇ ਦੇ ਕਿਸੇ ਸ਼ੀਸ਼ਾ ਵੱਜੇ ਨਾ। ਬਿਲਕੁਲ ਗਲਤ ਗੱਲ ਹੈ। ਬਿਲਕੁਲ। ਉੱਤੇ ਠੀਕਾ ਪੇਰੈਂਟਸ ਨੂੰ ਮਗਰ ਨਹੀਂ ਆਉਂਦੀ ਜਿਹੜਾ ਬੱਚੇ ਇਸ ਕੰਮ ਇਹ ਹਰਕਤ ਦੇ ਕਿਉਂਕਿ ਸਾਰੇ ਬੱਚੇ ਆ ਜਿਹੜੇ ਸਾਰਿਆਂ ਦੇ ਬਰਾਬਰੀ ਹੈ ਕੋਈ ਇਹ ਤਾਂ ਹੈ ਨਹੀਂ ਵੀ ਕੰਨੀ ਉਹਨਾਂ ਦੀ ਲੜਕੀ ਹੈ ਹੋਰ ਵੀ ਦੇਖੋ ਕਿੰਨੀਆਂ ਲੜਕੀਆਂ ਬੈਠੀਆਂ ਬਸ ਦੇ ਵਿੱਚ ਕਿਸੇ ਦੇ ਵੀ ਪਾ ਸਕਦੀ ਸੀ ਇਹ ਇੱਥੇ ਸੀ ਗਲਤ ਆਈ ਆਪਾਂ ਇਹਨੂੰ ਸਹੀ ਨਹੀਂ ਮੰਨਦੇ ਗਲਤਤਾ ਦਾ ਗਲਤੀ ਹੋ ਗਈ ਸਿਰਫ ਪ੍ਰਿੰਸੀਪਲ ਵੱਲੋਂ ਜਾਂ ਮਾਸਟਰ ਵੱਲੋਂ ਵਟਾਇਆ ਗਿਆ ਸੀ ਉਹਨੂੰ ਬਸ ਤੋਂ ਹਾਂਜੀ ਤੇ ਅੱਜਕੱਲ ਬੱਚਿਆਂ ਵਿੱਚ ਜਿਹੜਾ ਇੰਨੀ ਹੁਦਕ ਜੇ ਉਫਸੇ ਦੀ ਗੱਲ ਕੀਤੀ ਜਾਵੇ ਚਾਂਚਿੰਤਾ ਨਹੀਂ ਰਹੀ ਤਾਂ ਇਨਾ ਵੱਡਾ ਕਦਮ ਚੱਕਿਆ ਨਾਲ ਮਾਪੇ ਦੇ ਵਿੱਚ ਕਿਸ ਤਰ੍ਹਾਂ ਦੀ ਗੱਲ ਪਤਾ ਜੀ ਬਿਲਕੁਲ ਦੇਖੋ ਮਾਂ ਤੇ ਉਹ ਜਿਹੜੇ ਮਾਪੇ ਹੈ ਬੱਚਿਆਂ ਨੂੰ ਜੇ ਆਪਾਂ ਸਹੀ ਸਿਖਾਵਾ ਇਹ ਪਸਾ ਤਾਂ ਉਹ ਫੇਰ ਹੀ ਸਹੀ ਪਾਸੇ ਜਾਣਗੇ ਜੇ ਅੱਜ ਆਪਾਂ ਨੂੰ ਉਹਨਾਂ ਨੂੰ ਗਲਤ ਰਸਤੇ ਲੈ ਕੇ ਜਨੈ ਕੋ ਗੱਤ ਜਾਣਗੇ ਕਦੀ ਰੁਕਦੇ ਨਹੀਂ ਸਹੀ ਗੱਲ ਹੈ ਇਹ ਜੀ ਬੱਚੇ ਠੀਕ ਨੇ ਅੰਦਰ ਪਸਤੇ ਬਿਲਕੁਲ ਠੀਕ ਹੈ ਫਿਲਹਾਲ ਕੋਈ ਪ੍ਰੋਬਲਮ ਨਹੀਂ ਮਾੜਾ ਮੋਟਾ ਕਦੀ ਡਰਤੀ ਹਾਂਜੀ ਆਈ ਹੈ ਪਹੁੰਚੇ ਜੀ ਬਹੁਤ ਬਹੁਤ ਧੰਨਵਾਦ ਕਰਦਾ ਸੀ ਤੁਹਾਡਾ ਵੀ ਇਸ ਫੋਨ ਦਾ ਵੀ ਜਿਹੜੇ ਮੌਕੇ ਤੇ ਉਹਨੇ ਆ ਕੇ ਕਦਮ ਚੱਕਿਆ ਬਿਲਕੁਲ ਸਹੀ ਹੈ